ਚੱਲੇ ਜੇ ਇੱਥੋਂ ਦਾ ਕੋਈ ਪ੍ਰਸ਼ਾਸਨ ਅਧਿਕਾਰੀ ਸੁਣਦਾ, ਸੋ ਕਿਰਪਾ ਕਰਕੇ ਜੇ ਨਾਕਾ ਲਾਉਣਾ ਪਿੱਛੇ ਚੌਂਕ ਤੋਂ ਲਾ ਸਕਦੇ ਹੋ। ਅਸੀਂ ਖਨੌਰੀ ਵੱਲ ਚੱਲੇ ਆ ਬਠਿੰਡਾ ਹੋ ਕੇ ਇੱਥੋਂ। ਜੇ ਦਿੱਲੀ ਵੱਲ ਜਾਣਾ ਹੋਇਆ ਤਾਂ ਭਰਾਵੋ ਦੱਸ ਕੇ ਜਾਵਾਂਗੇ, ਚੋਰੀਓਂ ਨਹੀਂ ਜਾਂਦੇ। ਸੋ ਇੱਥੋਂ ਦਾ ਕੋਈ ਪ੍ਰਸ਼ਾਸਨ ਅਧਿਕਾਰੀ ਆ, ਆ ਕੇ ਗੱਲ ਕਰੇ ਜ਼ਿੰਮੇਵਾਰ, ਕਿਉਂਕਿ ਇੱਕ ਪਾਸੇ ਖ- ਸਰਕਾਰ ਦਾ ਆਦੇਸ਼ ਆ, ਸੁਪਰੀਮ ਕੋਰਟ ਜਾਂ ਹਾਈ ਕੋਰਟ, ਕਿ ਕਿਸੇ ਵੀ ਰਾਹਗੀਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਸੜਕਾਂ ਨਾ ਰੋਕੀਆਂ ਜਾਣ। ਅੱਜ ਜਾਣਬੁੱਝ ਕੇ ਭਰਾਵੋ, ਪਾਸੇ ਆਸੇ ਵਾਲੇ ਦੁਕਾਨਦਾਰ ਸੁਣਦੇ ਹੋ, ਆ ਪ੍ਰਸ਼ਾਸਨ ਨੇ ਸੜਕ ਰੋਕੀ ਆ। ਅਸੀਂ ਖਨੌਰੀ ਵੱਲ ਚੱਲ ਰਹੇ ਹਾਂ ਇੱਥੋਂ, ਪਰ ਪ੍ਰਸ਼ਾਸਨ ਨੇ ਜਾਣਬੁੱਝ ਕੇ ਮੂਹਰੇ ਨਾਕਾ ਲਵਾਤਾ, ਲੰਘਣ ਨਹੀਂ ਦਿੰਦੇ। ਸੋ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋ ਜਾਨੇ ਮਾਨੇ ਨੁਕਸਾਨ ਦਾ, ਜਿਹੜਾ ਕਿ ਕੋਈ ਵੀ ਉੱਚ ਅਧਿਕਾਰੀ ਆ ਕੇ ਗੱਲ ਨਹੀਂ ਸੁਣਦਾ। ਸੋ ਸਾਰਿਆਂ ਨੂੰ ਫੇਰ ਬੇਨਤੀ ਆ ਕਿ ਜਿਹੜੇ ਇੱਧਰ ਉੱਧਰ ਬੈਠੇ ਨੇ, ਆਪਾਂ ਆਪਣੀਆਂ ਟਰਾਲੀਆਂ ਜਾਂ ਜੀਪਾਂ ਕਾਰਾਂ ਉਹ 'ਚ ਬਹਿ ਕੇ ਆ ਕੇ ਲਿਆਓ ਤੇ ਆਪਾਂ ਦੇਖਿਆ ਜੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆ, ਫੇਰ ਬੇਨਤੀ ਬੇਨਤੀ।